ਟ੍ਰੇਨ ਵਿੱਚ ਜਦੋਂ ਇੱਕ ਕਰੋੜਪਤੀ ਮੁੰਡੇ ਦਾ ਦਿਲ ਆਇਆ ਇੱਕ ਭੀਖ ਮੰਗਣ ਵਾਲੀ ਕੁੜੀ ਤੇ, ਤਾਂ ਫਿਰ ਪੂਰੀ ਇਨਸਾਨੀਅਤ ਹਿੱਲ ਗਈ। ਦੋਸਤੋ, ਕਦੇ-ਕਦੇ ਇੱਕ ਅਣਜਾਣ ਜਿਹੀ ਨਜ਼ਰ ਦਿਲ ਦੇ ਇੰਨੇ ਕਰੀਬ ਆ ਜਾਂਦੀ ਹੈ ਕਿ ਉਸ ਨੂੰ ਭੁੱਲਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਇੱਕ ਅਮੀਰ ਮੁੰਡਾ ਜਿਸ ਕੋਲ ਸਭ ਕੁਝ ਸੀ, ਦੌਲਤ, ਇੱਜ਼ਤ ਤੇ ਰੁਤਬਾ, ਪਰ ਟ੍ਰੇਨ ਵਿੱਚ ਸਫ਼ਰ ਕਰਦੇ ਹੋਏ ਉਹ ਇੱਕ ਗਰੀਬ ਤੇ ਮੰਗਣ ਵਾਲੀ ਕੁੜੀ ਤੇ ਆਪਣਾ ਦਿਲ ਹਾਰ ਬੈਠਦਾ ਹੈ। ਉਸ ਦੀ ਇੱਕ ਨਜ਼ਰ ਨਾਲ ਉਸ ਤੋਂ ਦਿਲ ਹਾਰ ਬੈਠਾ, ਜਿਵੇਂ ਕਿ ਬਹੁਤ ਟਾਈਮ ਤੋਂ ਉਸ ਦੀ ਉਡੀਕ ਕਰ ਰਿਹਾ ਹੋਵੇ। ਪਰ ਅਸਲੀਅਤ ਵਿੱਚ ਜਦੋਂ ਉਸ ਦੇ ਸਾਹਮਣੇ ਹਕੀਕਤ ਆਈ ਤਾਂ ਉਸ ਨੇ ਉਸ ਦੀ ਰੂਹ ਤੱਕ ਹਿਲਾ ਦਿੱਤੀ। ਕੀ ਸੱਚ ਵਿੱਚ ਇੱਕ ਭੀਖ ਮੰਗਣ ਵਾਲੀ ਕੁੜੀ ਨਾਲ ਪਿਆਰ ਕਰਨਾ ਉਹਦਾ ਬਹੁਤ ਵੱਡਾ ਫੈਸਲਾ ਸੀ ਜਾਂ ਫਿਰ ਸਭ ਤੋਂ ਵੱਡੀ ਭੁੱਲ? ਪੂਰੀ ਕਹਾਣੀ ਨੂੰ ਜਾਣਨ ਦੇ ਲਈ ਲਾਸਟ ਤੱਕ ਬਣੇ ਰਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਇੱਕ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਦੋਸਤੋ, ਇਹ ਕਹਾਣੀ ਗੁਜਰਾਤ ਦੇ ਇੱਕ ਸੂਰਤ ਸ਼ਹਿਰ ਦੀ ਹੈ, ਜਿੱਥੇ ਸੋਨੂ ਇੱਕ ਕਰੋੜਪਤੀ ਦਾ ਇਕਲੌਤਾ ਪੁੱਤ ਸੀ ਤੇ ਬਹੁਤ ਸਾਰੀਆਂ ਕੰਪਨੀਆਂ, ਫੈਕਟਰੀਆਂ ਤੇ ਇੱਟਾਂ ਦੇ ਭੱਠਿਆਂ ਦਾ ਮਾਲਕ ਸੀ। ਬਚਪਨ ਵਿੱਚ ਉਸ ਨੂੰ ਉਸ ਦੇ ਪਰਿਵਾਰ ਨੇ ਬਹੁਤ ਲਾਡਾਂ ਨਾਲ ਪਾਲਿਆ ਸੀ ਤੇ ਸੋਨੇ ਦੇ ਭਾਂਡਿਆਂ ਦੇ ਵਿੱਚ ਖਾਣਾ ਖਵਾਇਆ ਸੀ। ਪਰ ਉਸ ਦੀ ਇੱਕ ਖਵਾਇਸ਼ ਸੀ ਕਿ ਉਹ ਇੱਕ ਆਮ ਇਨਸਾਨ ਬਣ ਕੇ ਇਸ ਦੁਨੀਆ ਨੂੰ ਦੇਖੇ, ਤਾਂ ਇਸ ਕਰਕੇ ਉਹ ਆਪਣੇ ਪਿਤਾ ਨੂੰ ਕਹਿੰਦਾ ਰਹਿੰਦਾ ਹੈ ਕਿ ਪਿਤਾ ਜੀ, ਮੈਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਇਕੱਲਾ ਸਫ਼ਰ ਕਰਨਾ ਚਾਹੁੰਦਾ ਹਾਂ, ਮੈਨੂੰ ਆਪਣੇ ਤਰੀਕੇ ਨਾਲ ਜੀਣ ਦਿਓ, ਬਸ ਮੈਂ ਦੁਨੀਆ ਨੂੰ ਦੇਖਣਾ ਚਾਹੁੰਦਾ ਹਾਂ। ਪਰ ਉਸ ਦੇ ਪਿਤਾ ਉਸ ਨੂੰ ਹਰ ਵਾਰ ਇਹ ਜਵਾਬ ਦਿੰਦੇ ਕਿ ਜੇਕਰ ਤੂੰ ਕਿਤੇ ਜਾਣਾ ਹੈ ਤਾਂ ਮੈਂ ਤੇਰੇ ਨਾਲ ਇੱਕ ਕਾਰ ਭੇਜ ਦਿੰਦਾ ਹਾਂ, ਆਰਾਮ ਨਾਲ ਜਾ। ਪਰ ਸੋਨੂ ਆਪਣੇ ਪਿਤਾ ਨੂੰ ਹਰ ਵਾਰ ਇੱਕੋ ਜਵਾਬ ਦਿੰਦਾ, ਨਹੀਂ ਪਿਤਾ ਜੀ, ਮੈਂ ਇਕੱਲਾ ਸਫ਼ਰ ਕਰਨਾ ਚਾਹੁੰਦਾ ਹਾਂ, ਟ੍ਰੇਨ ਦਾ ਭੀੜ ਭੜੱਕੇ ਵਾਲਾ ਸਫ਼ਰ ਮੈਂ ਖੁਦ ਕਰਨਾ ਚਾਹੁੰਦਾ ਹਾਂ। ਤੇ ਇਹੀ ਇੱਕ ਜਿੱਦ ਸੋਨੂ ਨੂੰ ਉਸ ਰਾਸਤੇ ਤੇ ਲੈ ਆਈ ਜਿੱਥੇ ਉਸ ਦੀ ਕਿਸਮਤ ਪੂਰੀ ਤਰ੍ਹਾਂ ਬਦਲਣ ਵਾਲੀ ਸੀ। ਫਿਰ ਇੱਕ ਦਿਨ ਸੋਨੂ ਟ੍ਰੇਨ ਦੇ ਸਫ਼ਰ ਲਈ ਟ੍ਰੇਨ ਦੇ ਵਿੱਚ ਬੈਠੇ, ਸਟੇਸ਼ਨ ਦੀ ਭੀੜ, ਚਾਹ ਵਾਲੇ ਦੀਆਂ ਆਵਾਜ਼ਾਂ, ਕੁਲੀ ਦੀਆਂ ਆਵਾਜ਼ਾਂ, ਸਭ ਕੁਝ ਉਸ ਦੇ ਲਈ ਨਵਾਂ-ਨਵਾਂ ਸੀ। ਉਹ ਤਾਕੀ ਦੇ ਵਿੱਚ ਬਾਹਰ ਦੇਖਦੇ-ਦੇਖਦੇ ਕਦੋਂ ਸੌ ਗਿਆ, ਉਸ ਨੂੰ ਖੁਦ ਵੀ ਪਤਾ ਨਹੀਂ ਲੱਗਿਆ। ਪਰ ਥੋੜ੍ਹੀ ਦੇਰ ਬਾਅਦ ਉਸ ਨੂੰ ਕਿਸੇ ਨੇ ਬਾਂਹ ਤੋਂ ਹੱਥ ਲਾ ਕੇ ਉਠਾ ਦਿੱਤਾ, ਤਾਂ ਜਦ ਉਹ ਉੱਠਿਆ, ਉਸ ਨੇ ਦੇਖਿਆ ਸਾਹਮਣੇ ਇੱਕ ਕੁੜੀ ਖੜ੍ਹੀ ਸੀ। ਉਸ ਕੁੜੀ ਦੀ ਉਮਰ ਲਗਭਗ 20 ਤੋਂ 22 ਸਾਲ ਦੀ ਸੀ। ਉਸ ਕੁੜੀ ਨੇ ਘੱਗਰਾ ਚੋਲੀ ਤੇ ਚੁੰਨੀ ਲਈ ਹੋਈ ਸੀ। ਕੱਪੜੇ ਫਟੇ ਪੁਰਾਣੇ ਸੀ, ਪਰ ਉਹਦੀ ਸੁੰਦਰਤਾ ਇੰਨੀ ਸੀ ਕਿ ਰੱਬ ਨੇ ਜਿਵੇਂ ਉਸ ਨੂੰ ਵਿਹਲੇ ਬਹਿ ਕੇ ਬਣਾਇਆ ਹੋਵੇ, ਜਿਵੇਂ ਕਿ ਇੱਕ ਪਰੀ ਨੇ ਗਲਤੀ ਨਾਲ ਇਨਸਾਨਾਂ ਦੇ ਵਿੱਚ ਜਨਮ ਲੈ ਲਿਆ ਹੋਵੇ। ਜਦੋਂ ਸੋਨੂ ਨੇ ਉਸ ਨੂੰ ਦੇਖਿਆ ਤਾਂ ਆਪਣੀ ਜੇਬ ਦੇ ਵਿੱਚੋਂ ਉਸ ਨੇ 20 ਰੁਪਏ ਕੱਢ ਲਏ ਤੇ ਉਸ ਦੇ ਹੱਥ ਵਿੱਚ ਰੱਖ ਦਿੱਤੇ।
ਪਰ ਜਦੋਂ ਹੀ ਸੋਨੂ ਦੀ ਨਜ਼ਰ ਉਸ ਕੁੜੀ ਦੇ ਚਿਹਰੇ ਤੇ ਪਈ ਤਾਂ ਉਹ ਚਿਹਰਾ ਸੋਨੂ ਦੀਆਂ ਅੱਖਾਂ ਦੇ ਵਿੱਚ ਵਸ ਗਿਆ, ਜਿਵੇਂ ਕਿ ਇੱਕ ਨਾਗਿਨ ਦੀਆਂ ਅੱਖਾਂ ਦੇ ਵਿੱਚ ਉਸ ਦੇ ਦੁਸ਼ਮਣ ਦਾ ਚਿਹਰਾ ਵਸ ਜਾਂਦਾ ਹੈ। ਕੁੜੀ ਚੁੱਪਚਾਪ ਪੈਸੇ ਲੈ ਕੇ ਦੂਸਰੇ ਡੱਬੇ ਦੇ ਵਿੱਚ ਚਲੀ ਗਈ, ਪਰ ਸੋਨੂ ਦਾ ਦਿਲ ਉੱਥੇ ਹੀ ਰੁਕ ਗਿਆ ਸੀ। ਬਿਨਾਂ ਕੁਝ ਸੋਚੇ ਸਮਝੇ ਉਹ ਵੀ ਜਦੋਂ ਉਹ ਉਸਦੇ ਪਿੱਛੇ ਦੂਸਰੇ ਡੱਬੇ ਦੇ ਵਿੱਚ ਗਿਆ ਤਾਂ ਉਸਨੇ ਆਪਣੀ ਜੇਬ ਦੇ ਵਿੱਚੋਂ 10,000 ਦੀ ਗੱਥੀ ਕੱਢ ਕੇ ਉਸਦੇ ਹੱਥ ਵਿੱਚ ਰੱਖ ਦਿੱਤੀ। ਕੁੜੀ ਨੇ ਹੈਰਾਨ ਹੋ ਕੇ ਪੁੱਛਿਆ, "ਬਾਬੂ ਜੀ, ਤੁਸੀਂ ਇਹ ਪੈਸੇ ਗਲਤੀ ਨਾਲ ਤਾਂ ਨਹੀਂ ਦੇ ਦਿੱਤੇ?" ਤਾਂ ਸੋਨੂ ਨੇ ਹੱਸਦੇ ਹੋਏ ਜਵਾਬ ਦਿੱਤਾ, "ਨਹੀਂ, ਇਹ ਗਲਤੀ ਨਹੀਂ ਹੈ, ਇਹ ਮੈਂ ਤੇਰੇ ਲਈ ਹੀ ਕੱਢੇ ਨੇ।" ਉਹ ਕੁੜੀ ਬਿਨਾਂ ਕੁਝ ਕਹੇ ਹੀ ਉੱਥੋਂ ਚਲੀ ਗਈ। ਪਰ ਉਸ ਕੁੜੀ ਦੇ ਜਾਣ ਤੋਂ ਬਾਅਦ ਸੋਨੂ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ, ਦਿਲ ਬੇਚੈਨ ਹੋ ਗਿਆ। ਉਹ ਸਫ਼ਰ ਕਰਨ ਤੋਂ ਬਾਅਦ ਆਪਣੇ ਕਮਰੇ ਦੇ ਵਿੱਚ ਪਹੁੰਚਿਆ, ਪਰ ਉਸ ਨੂੰ ਉੱਥੇ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਤਾਂ ਆਪਣੇ ਦੋਸਤ ਨੂੰ, "ਮੈਂ ਕਿਸੇ ਨੂੰ ਮਿਲ ਕੇ ਆਇਆ ਹਾਂ, ਤਾਂ ਉਹ ਕੁੜੀ ਮੇਰੇ ਦਿਲ ਤੋਂ ਉਤਰ ਹੀ ਨਹੀਂ ਰਹੀ।" ਦੋਸਤ ਹੱਸਦੇ ਹੋਏ ਬੋਲਿਆ, "ਕਿਤੇ ਤੈਨੂੰ ਉਸ ਦੇ ਨਾਲ ਪਿਆਰ ਤਾਂ ਨਹੀਂ ਹੋ ਗਿਆ?" ਸੋਨੂ ਨੇ ਹੌਲੀ ਜਿਹੀ ਬੋਲਿਆ ਕਿ ਸ਼ਾਇਦ। ਤਾਂ ਰਾਤ ਨੂੰ ਜਦੋਂ ਸੋਨੂ ਸੋਇਆ ਤਾਂ ਸੁਪਨੇ ਦੇ ਵਿੱਚ ਵੀ ਉਸੇ ਕੁੜੀ ਨੂੰ ਯਾਦ ਕਰਦਾ ਰਿਹਾ ਤੇ ਸਵੇਰੇ ਉੱਠਿਆ, ਆਪਣੇ ਦੋਸਤ ਨੂੰ ਕਹਿਣ ਲੱਗਿਆ ਕਿ ਮੈਂ ਉਸ ਕੁੜੀ ਨੂੰ ਮਿਲਣਾ ਹੈ, ਭਾਵੇਂ ਕੁਝ ਵੀ ਹੋ ਜਾਵੇ। ਦੋਸਤ ਨੂੰ ਕਿਹਾ, "ਪਰ ਮੈਨੂੰ ਉਸ ਕੁੜੀ ਦਾ ਨਾਂ ਅਤੇ ਪਤਾ ਕੁਝ ਵੀ ਨਹੀਂ ਪਤਾ।" ਤਾਂ ਉਸਦੇ ਦੋਸਤ ਨੇ ਕਿਹਾ ਕਿ ਕੋਈ ਗੱਲ ਨਹੀਂ, ਏਦਾਂ ਦੇ ਲੋਕ ਉਸੇ ਰੂਟ ਤੇ ਭੀਖ ਮੰਗਦੇ ਨੇ ਤੇ ਉਸੇ ਟ੍ਰੇਨ ਦੇ ਵਿੱਚ ਮਿਲ ਜਾਵੇਗੀ, ਆਪਾਂ ਉਸ ਨੂੰ ਲੱਭ ਲਵਾਂਗੇ। ਤੇ ਬਸ ਫਿਰ ਸੋਨੂ ਨੇ ਪੜ੍ਹਾਈ ਛੱਡ ਦਿੱਤੀ ਤੇ ਹਰ ਦਿਨ ਸੋਨੂ ਉਸੇ ਟ੍ਰੇਨ ਦੇ ਵਿੱਚ ਉਸੇ ਰੂਟ ਦੇ ਉੱਪਰ ਸਫ਼ਰ ਕਰਨ ਲੱਗ ਪਿਆ। ਤਾਂ ਇੱਕ ਦਿਨ ਉਹੀ ਕੁੜੀ ਉਸੇ ਟ੍ਰੇਨ ਵਿੱਚ ਆ ਗਈ। ਇਸ ਵਾਰ ਜਦੋਂ ਹੀ ਸੋਨੂ ਨੇ ਉਸ ਨੂੰ ਦੇਖਿਆ ਤਾਂ ਉਸਦੇ ਦਿਲ ਨੇ ਕਿਹਾ, ਇਹ ਸਿਰਫ ਇਤਫਾਕ ਹੋ ਸਕਦਾ ਹੈ, ਇਹ ਭਗਵਾਨ ਦੀ ਮਰਜ਼ੀ ਹੈ। ਸੋਨੂ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ ਜਦ ਸੋਨੂ ਨੇ ਉਸ ਕੁੜੀ ਵੱਲ ਦੇਖਿਆ। ਉਹ ਕੁੜੀ ਜੋ ਉਸਦੇ ਖਿਆਲਾਂ ਦੇ ਵਿੱਚ ਵਸ ਚੁੱਕੀ ਸੀ, ਉਹ ਕੁੜੀ ਜੋ ਉਸ ਦੀਆਂ ਰਾਤਾਂ ਦੀ ਨੀਂਦ ਉਡਾ ਚੁੱਕੀ ਸੀ, ਦਿਨ ਦਾ ਚੈਨ ਵੀ ਲੈ ਗਈ ਸੀ, ਉਹ ਕੁੜੀ ਉਸੇ ਟ੍ਰੇਨ ਵਿੱਚ ਸੀ। ਪਰ ਇਸ ਵਾਰ ਉਸ ਕੁੜੀ ਨੇ ਸੋਨੂ ਨੂੰ ਅਣਦੇਖਿਆ ਕਰ ਦਿੱਤਾ। ਸ਼ਾਇਦ ਉਸ ਕੁੜੀ ਨੂੰ ਲੱਗਿਆ ਹੋਵੇਗਾ ਕਿ ਇਹ ਉਹੀ ਮੁੰਡਾ ਹੈ ਜੋ ਮੈਨੂੰ ਫਿਰ ਤੋਂ ਪੈਸੇ ਦੇਣ ਆਇਆ ਹੈ। ਪਰ ਸੋਨੂ ਦਾ ਮਕਸਦ ਪੈਸੇ ਦੇਣਾ ਨਹੀਂ ਸੀ, ਉਸ ਦਾ ਮਕਸਦ ਸੀ ਉਸ ਕੁੜੀ ਨਾਲ ਗੱਲ ਕਰਨਾ, ਉਸ ਕੁੜੀ ਬਾਰੇ ਥੋੜ੍ਹਾ ਹੋਰ ਜਾਣਨਾ, ਉਸ ਨਾਲ ਜਾਣ ਪਹਿਚਾਣ ਕਰਨੀ। ਉਹ ਕੁੜੀ ਹੌਲੀ-ਹੌਲੀ ਅੱਗੇ ਤੁਰਦੀ ਜਾ ਰਹੀ ਸੀ ਅਤੇ ਸੋਨੂ ਉਸ ਦੇ ਪਿੱਛੇ ਬਿਨਾਂ ਕੁਝ ਬੋਲੇ ਜਾ ਰਿਹਾ ਸੀ। ਤਾਂ ਜਦ ਕੁੜੀ ਅਗਲੇ ਸਟੇਸ਼ਨ ਤੇ ਉਤਰੀ ਤਾਂ ਸੋਨੂ ਵੀ ਚੁੱਪਚਾਪ ਉਸ ਕੁੜੀ ਦੇ ਪਿੱਛੇ ਉਸੇ ਸਟੇਸ਼ਨ ਤੇ ਉਤਰ ਗਿਆ। ਪਰ ਉਸ ਕੁੜੀ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਕੋਈ ਇਸ ਤਰ੍ਹਾਂ ਉਸ ਦਾ ਕੋਈ ਪਿੱਛਾ ਕਰੇਗਾ। ਤਾਂ ਕੁੜੀ ਕੁਝ ਟਾਈਮ ਬਾਅਦ ਉਸੇ ਸਟੇਸ਼ਨ ਤੋਂ ਬਾਹਰ ਨਿਕਲੀ ਅਤੇ ਇੱਕ ਸੁੰਨਸਾਨ ਰਾਸਤੇ ਤੇ ਚੱਲ ਪਈ।
ਉਹ ਰਾਸਤਾ ਜਿੱਥੇ ਕਿ ਦੂਰ ਦੂਰ ਤੱਕ ਕੋਈ ਵੀ ਨਹੀਂ ਸੀ। ਉਹ ਛੋਟਾ ਜਿਹਾ ਰਾਸਤਾ ਜਿਸ ਦੇ ਇੱਕ ਸਾਈਡ ਤੇ ਜੰਗਲ ਸੀ ਤੇ ਇੱਕ ਸਾਈਡ ਤੇ ਬੰਜਰ ਜ਼ਮੀਨ, ਤੇ ਸੋਨੂ ਵੀ ਉਸ ਦੇ ਪਿੱਛੇ ਪਿੱਛੇ ਉਸੇ ਛੋਟੇ ਰਾਸਤੇ ਤੇ ਚੱਲ ਪਿਆ ਅਤੇ ਸੋਨੂ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਇੱਕ ਅਣਜਾਣ ਜਗ੍ਹਾ ਤੇ ਇੱਕ ਅਣਜਾਣ ਕੁੜੀ, ਪਰ ਸੋਨੂ ਦੇ ਕਦਮ ਆਪਣੇ ਆਪ ਉਸ ਕੁੜੀ ਦੇ ਪਿੱਛੇ ਚੱਲ ਰਹੇ ਸੀ। ਉਹ ਰੁਕ ਨਹੀਂ ਸਕਿਆ। ਕੁਝ ਟਾਈਮ ਚੱਲਣ ਤੋਂ ਬਾਅਦ ਉਹ ਕੁੜੀ ਇੱਕ ਪਿੰਡ ਦੇ ਵਿੱਚ ਪਹੁੰਚੀ, ਜਿੱਥੇ ਕੱਚੇ ਘਰ ਸੀ, ਝੌਂਪੜੀਆਂ ਸੀ, ਕੱਚੀਆਂ ਛੱਤਾਂ ਸੀ। ਤਾਂ ਉਹ ਕੁੜੀ ਇੱਕ ਟੁੱਟੀ ਫੁੱਟੀ ਜਿਹੀ ਝੌਂਪੜੀ ਦੇ ਵਿੱਚ ਚਲੀ ਗਈ। ਤਾਂ ਸੋਨੂ ਇੱਕ ਦਰਖਤ ਦੇ ਪਿੱਛੇ ਲੁਕ ਕੇ ਉਸ ਨੂੰ ਦੇਖਣ ਲੱਗਿਆ। ਉਹ ਦੇਖ ਰਿਹਾ ਸੀ ਕਿ ਝੌਂਪੜੀ ਦੇ ਅੰਦਰ ਕੀ ਹੋ ਰਿਹਾ ਹੈ। ਉਸ ਕੁੜੀ ਨੇ ਝੌਂਪੜੀ ਦੇ ਅੰਦਰ ਜਾ ਕੇ ਕੁਝ ਪੈਸੇ ਆਪਣੀ ਮਾਂ ਨੂੰ ਦੇ ਦਿੱਤੇ। "ਮਾਂ, ਅੱਜ ਕੁਝ ਜ਼ਿਆਦਾ ਮਿਲ ਗਿਆ, ਪਿਤਾ ਜੀ ਦੀ ਦਵਾਈ ਖਰੀਦ ਲਵਾਂਗੇ।" ਮਾਂ ਨੇ ਉਸ ਕੁੜੀ ਨੂੰ ਆਪਣੇ ਸੀਨੇ ਨਾਲ ਲਾ ਲਿਆ। "ਧੀਏ, ਤੂੰ ਸੱਚ ਵਿੱਚ ਹੀ ਸਾਡੇ ਲਈ ਭਗਵਾਨ ਹੈ, ਤੇਰੇ ਬਿਨਾਂ ਇਹ ਘਰ ਨਹੀਂ ਚੱਲ ਸਕਦਾ।" ਇਹ ਸਭ ਸੁਣ ਕੇ ਸੋਨੂ ਦੀਆਂ ਅੱਖਾਂ ਭਰ ਆਈਆਂ ਅਤੇ ਸੋਨੂ ਨੇ ਦੇਖਿਆ ਉਸ ਦੇ ਪਿਤਾ ਨੂੰ ਅਧਰੰਗ ਹੋਇਆ ਸੀ, ਉਹ ਚੱਲ ਵੀ ਨਹੀਂ ਸਕਦਾ ਸੀ ਤੇ ਨਾਲ ਹੀ ਦੋ ਛੋਟੇ ਭੈਣ ਭਰਾ ਸੀ, ਜੋ ਕਿ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਝੌਂਪੜੀ ਦੇ ਬਾਹਰ ਬੈਠ ਕੇ ਖੇਡ ਰਹੇ ਸਨ। ਇਹ ਸਾਰਾ ਕੁਝ ਦੇਖਦੇ ਸੋਨੂ ਨੂੰ ਰਾਤ ਹੋ ਗਈ ਸੀ। ਤਾਂ ਉਸਨੇ ਆਪਣੀ ਧੀ ਨੂੰ ਕਿਹਾ ਕਿ ਧੀਏ, ਜਾ ਕੇ ਪਸ਼ੂਆਂ ਨੂੰ ਚਾਰਾ ਪਾ ਆ। ਤਾਂ ਉਹ ਕੁੜੀ ਚਾਰਾ ਲੈ ਕੇ ਚਲੀ ਗਈ ਅਤੇ ਸੋਨੂ ਉਸਦੇ ਪਿੱਛੇ ਪਿੱਛੇ। ਤਾਂ ਉਸ ਕੁੜੀ ਨੇ ਪਿੱਛੇ ਮੁੜ ਕੇ ਦੇਖਿਆ, "ਤੁਸੀਂ ਇੱਥੇ ਕੀ ਕਰ ਰਹੇ ਹੋ?" ਸੋਨੂ ਉਸ ਦੀਆਂ ਅੱਖਾਂ ਵੱਲ ਦੇਖਦਾ ਰਿਹਾ, ਕੁਝ ਬੋਲ ਨਹੀਂ ਸਕਿਆ। ਉਹ ਕੁੜੀ ਥੋੜ੍ਹੀ ਡਰ ਗਈ, ਫਿਰ ਬੋਲੀ, "ਬਾਬੂ ਜੀ, ਤੁਸੀਂ ਪੈਸੇ ਵਾਪਸ ਲੈਣ ਆਏ ਹੋ? ਮਾਫ਼ ਕਰਿਓ, ਪੈਸੇ ਤਾਂ ਪਿਤਾ ਜੀ ਦੀ ਦਵਾਈ ਵਿੱਚ ਖਰਚ ਹੋ ਗਏ। ਅਗਰ ਤੁਸੀਂ ਚਾਹੁੰਦੇ ਹੋ ਤਾਂ ਮੈਂ ਭੀਖ ਮੰਗ ਕੇ ਥੋੜ੍ਹੇ ਥੋੜ੍ਹੇ ਕਰਕੇ ਤੁਹਾਡੇ ਪੈਸੇ ਵਾਪਸ ਕਰ ਦਿਆਂਗੀ, ਪਰ ਹੁਣ ਮੇਰੇ ਕੋਲ ਕੁਝ ਵੀ ਨਹੀਂ ਹੈ।" ਇਹ ਸੁਣ ਕੇ ਸੋਨੂ ਦਾ ਦਿਲ ਟੁੱਟ ਗਿਆ। ਉਸਨੇ ਜਵਾਬ ਦਿੱਤਾ, "ਕਮਲੀ, ਮੈਂ ਪੈਸੇ ਲੈਣ ਲਈ ਨਹੀਂ ਆਇਆ, ਮੈਂ ਤਾਂ ਸਿਰਫ ਤੈਨੂੰ ਦੇਖਣਾ ਚਾਹੁੰਦਾ ਸੀ, ਤੇਰੀ ਆਵਾਜ਼ ਸੁਣਨੀ ਸੀ, ਇਹ ਵੀ ਜਾਣਨਾ ਚਾਹੁੰਦਾ ਸੀ ਕਿ ਤੂੰ ਕਿਸ ਹਾਲਾਤਾਂ ਦੇ ਵਿੱਚ ਜ਼ਿੰਦਗੀ ਜੀ ਰਹੀ ਹੈ।" ਇਹ ਸਭ ਕੁਝ ਸੁਣ ਕੇ ਕੁੜੀ ਦੀਆਂ ਅੱਖਾਂ ਭਰ ਆਈਆਂ ਤੇ ਕਹਿਣ ਲੱਗੀ, "ਬਾਬੂ ਜੀ, ਤੁਸੀਂ ਫਿਰ ਇੱਥੇ ਕੀ ਕਰਨ ਆਏ ਹੋ?" ਸੋਨੂ ਨੇ ਜਵਾਬ ਦਿੱਤਾ ਕਿ ਸ਼ਾਇਦ ਮੈਂ ਤੈਨੂੰ ਪਸੰਦ ਕਰਨ ਲੱਗਿਆ ਹਾਂ, ਸ਼ਾਇਦ ਮੈਂ ਤੈਨੂੰ ਦਿਲ ਤੋਂ ਚਾਹੁੰਦਾ ਹਾਂ। ਤਾਂ ਕੁੜੀ ਇਹ ਸੁਣ ਕੇ ਹੱਸ ਪਈ ਤੇ ਕਹਿਣ ਲੱਗੀ, "ਬਾਬੂ ਜੀ, ਤੁਸੀਂ ਮਜ਼ਾਕ ਕਰ ਰਹੇ ਹੋ? ਤੁਸੀਂ ਅਮੀਰ ਆਦਮੀ ਹੋ ਤੇ ਮੈਂ ਇੱਕ ਭਿਖਾਰਨ ਹਾਂ।" ਸੋਨੂ ਨੇ ਲੰਬਾ ਸਾਹ ਲਿਆ ਤੇ ਉਸ ਨੂੰ ਕਿਹਾ ਕਿ ਜੋ ਤੇਰੇ ਕੋਲ ਦਿਲ ਹੈ, ਉਹ ਕਰੋੜਾਂ ਤੋਂ ਵੀ ਵੱਧ ਕੀਮਤੀ ਹੈ। ਤਾਂ ਇੰਨੇ 'ਚ ਉਸ ਦੀ ਮਾਂ ਉੱਥੇ ਆ ਗਈ ਤੇ ਕੁੜੀ ਦਾ ਹੱਥ ਫੜ ਕੇ ਆਪਣੇ ਵੱਲ ਖਿੱਚ ਲਿਆ। "ਧੀਏ, ਇਹ ਕੀ ਕਰ ਰਹੀ ਹੈ? ਇਹ ਅਮੀਰ ਲੋਕ ਆਪਣੇ ਗਰੀਬਾਂ ਨਾਲ ਖੇਡਦੇ ਨੇ।
ਤੁਸੀਂ ਸਮਝਦੀ ਕਿਉਂ ਨਹੀਂ? ਤਾਂ ਸੋਨੂ ਨੇ ਉਸ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਹਾ, ਆਂਟੀ ਜੀ, ਮੈਂ ਤੁਹਾਡੀ ਧੀ ਦੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮੈਂ ਉਸ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ ਹਾਂ। ਮਾਂ ਹੱਸ ਪਈ, ਪੁੱਤ, ਸਾਡੇ ਗਰੀਬਾਂ ਲਈ ਅਮੀਰਾਂ ਦੀ ਦੁਨੀਆ ਦੇ ਵਿੱਚ ਕੋਈ ਜਗ੍ਹਾ ਨਹੀਂ। ਤੂੰ ਤਾਂ ਬਸ ਇੱਕ ਖੇਡ ਖੇਡੇਂਗਾ, ਫਿਰ ਇਸ ਨੂੰ ਛੱਡ ਦੇਵੇਂਗਾ। ਤਾਂ ਸੋਨੂ ਬੋਲਿਆ ਕਿ ਜੇਕਰ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ ਤਾਂ ਮੈਂ ਇੱਥੇ ਹੀ ਰੁਕ ਜਾਨਾ ਹਾਂ। ਕੱਲ੍ਹ ਸਵੇਰੇ ਇਸ ਪਿੰਡ ਦੇ ਗੁਰਦੁਆਰੇ ਦੇ ਵਿੱਚ ਇਸ ਕੁੜੀ ਦੇ ਨਾਲ ਵਿਆਹ ਕਰਵਾ ਲਵਾਂਗਾ। ਮਾਂ ਇਹ ਸਭ ਕੁਝ ਸੁਣ ਕੇ ਹੈਰਾਨ ਸੀ ਤੇ ਕੁੜੀ ਦੇ ਦਿਲ ਵਿੱਚ ਵੀ ਹਲਚਲ ਹੋ ਰਹੀ ਸੀ। ਤੇ ਰਾਤ ਹੌਲੀ-ਹੌਲੀ ਬੀਤ ਰਹੀ ਸੀ ਤੇ ਸਵੇਰੇ ਜਦੋਂ ਸੂਰਜ ਚੜ੍ਹਿਆ ਤਾਂ ਉਹਦੀਆਂ ਕਿਰਨਾਂ ਪਿੰਡ ਦੀ ਮਿੱਟੀ ਨੂੰ ਛੂਹ ਰਹੀਆਂ ਸੀ। ਗੁਰਦੁਆਰੇ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਨ ਲੱਗੇ ਤੇ ਸੋਨੂ ਆਪਣੇ ਵਾਅਦੇ ਦੇ ਮੁਤਾਬਿਕ ਉੱਥੇ ਹੀ ਖੜ੍ਹਾ ਸੀ। ਉਸ ਦੀਆਂ ਅੱਖਾਂ ਦੇ ਵਿੱਚ ਉਹ ਚਮਕ ਸੀ ਜਿਵੇਂ ਕਿ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਲੈ ਲਿਆ ਹੋਵੇ। ਪਿੰਡ ਦੇ ਲੋਕ ਹੈਰਾਨ ਸੀ ਕਿ ਇਹ ਤਾਂ ਕੋਈ ਵੱਡੇ ਘਰ ਦਾ ਮੁੰਡਾ ਹੈ, ਇੱਕ ਗਰੀਬ ਘਰ ਦੀ ਕੁੜੀ ਨਾਲ ਕਿੱਦਾਂ ਵਿਆਹ ਕਰਾ ਸਕਦਾ ਹੈ? ਉਸ ਕੁੜੀ ਦੀ ਮਾਂ ਪੂਰੀ ਰਾਤ ਸੋਚਦੀ ਰਹੀ ਤੇ ਉਸਦੇ ਦਿਲ ਦੇ ਵਿੱਚ ਇੱਕ ਡਰ ਵੀ ਸੀ ਤੇ ਇੱਕ ਚਮਕ। ਅੱਜ ਕੋਈ ਅਮੀਰ ਮੁੰਡਾ ਮੇਰੀ ਕੁੜੀ ਨਾਲ ਵਿਆਹ ਕਰਵਾ ਲਵੇਗਾ। ਤਾਂ ਸਵੇਰੇ ਉਹ ਕੁੜੀ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਉਹ ਮੁੰਡਾ ਸੱਚ ਵਿੱਚ ਹੀ ਗੁਰਦੁਆਰੇ ਸਾਹਿਬ ਵਿੱਚ ਮੇਰੀ ਉਡੀਕ ਕਰ ਰਿਹਾ ਹੈ। ਮਾਂ ਨੇ ਪਹਿਲੀ ਵਾਰ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਮਾਂ, ਮੈਂ ਕੀ ਕਰਾਂ? ਇਹ ਸੁਣ ਕੇ ਮਾਂ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਜਾਂਦੇ ਨੇ। ਧੀਏ, ਸ਼ਾਇਦ ਰੱਬ ਨੇ ਤੇਰੇ ਲਈ ਕੁਝ ਚੰਗਾ ਹੀ ਲਿਖਿਆ ਹੈ। ਧੀਏ, ਜਾ, ਕਿਸਮਤ ਬਾਰ-ਬਾਰ ਦਰਵਾਜ਼ੇ ਤੱਕ ਨਹੀਂ ਆਉਂਦੀ। ਉਸ ਕੁੜੀ ਦੇ ਪੈਰਾਂ ਦੇ ਵਿੱਚ ਜਿਵੇਂ ਖੰਭ ਲੱਗ ਗਏ ਹੋਣ, ਉਹ ਭੱਜਦੀ ਹੋਈ ਗੁਰਦੁਆਰੇ ਸਾਹਿਬ ਪਹੁੰਚ ਗਈ। ਸੋਨੂ ਪਹਿਲਾਂ ਹੀ ਗੁਰਦੁਆਰੇ ਸਾਹਿਬ ਦੇ ਵਿੱਚ ਪਹੁੰਚਿਆ ਹੋਇਆ ਸੀ ਅਤੇ ਲੋਕ ਵੀ ਉੱਥੇ ਚੁੱਪਚਾਪ ਇਹ ਸਭ ਕੁਝ ਦੇਖ ਰਹੇ ਸੀ। ਜਦ ਸੋਨੂ ਨੇ ਉਸ ਕੁੜੀ ਵੱਲ ਦੇਖਿਆ ਤਾਂ ਸੋਨੂ ਦੇ ਚਿਹਰੇ ਤੇ ਇੱਕ ਸਕੂਨ ਸੀ। ਮੈਂ ਜਾਣਦਾ ਸੀ ਕਿ ਤੂੰ ਜ਼ਰੂਰ ਆਵੇਂਗੀ। ਗੁਰਦੁਆਰੇ ਸਾਹਿਬ ਦੇ ਵਿੱਚ ਇੱਕ ਸਿੰਪਲ ਜਿਹਾ ਵਿਆਹ ਹੋਇਆ, ਨਾ ਕੋਈ ਬੈੱਡ, ਨਾ ਕੋਈ ਬਰਾਤ, ਪਰ ਜੋ ਲੋਕ ਉਹ ਵਿਆਹ ਦੇਖ ਰਹੇ ਸੀ ਉਹਨਾਂ ਦੇ ਦਿਲ ਵਿੱਚ ਬਹੁਤ ਸ਼ਾਂਤੀ ਸੀ, ਜੋ ਕਿ ਇੱਕ ਬਹੁਤ ਅਮੀਰ ਘਰ ਦੇ ਵਿਆਹ ਦੇ ਵਿੱਚ ਵੀ ਨਹੀਂ ਮਿਲਦੀ। ਸੋਨੂ ਨੇ ਉਸ ਕੁੜੀ ਦੇ ਗਲ ਵਿੱਚ ਵਰਮਾਲਾ ਪਾਈ ਤੇ ਦਿਲ ਤੋਂ ਉਸ ਨੂੰ ਆਪਣੀ ਘਰਵਾਲੀ ਮੰਨ ਲਿਆ। ਵਿਆਹ ਤੋਂ ਬਾਅਦ ਸੋਨੂ ਨੇ ਉਸ ਦੀ ਮਾਂ ਦੇ ਘਰ ਰਾਸ਼ਨ, ਕੱਪੜੇ, ਇਹ ਸਭ ਕੁਝ ਪਹੁੰਚਾਇਆ ਤੇ ਆਂਢੀ ਗੁਆਂਢੀ ਨਾਲ ਛੋਟੀ ਜਿਹੀ ਪਾਰਟੀ ਵੀ ਦਿੱਤੀ। ਸਭ ਦੇ ਲਈ ਰੋਟੀ ਪਾਣੀ ਦਾ ਪ੍ਰਬੰਧ ਵੀ ਕੀਤਾ। ਇਹ ਸਭ ਦੇਖ ਕੇ ਉਸ ਕੁੜੀ ਦੇ ਮੂੰਹ ਤੇ ਬਹੁਤ ਹੀ ਰੌਣਕ ਸੀ ਤੇ ਸੋਨੂ ਨੂੰ ਇਹ ਸਭ ਕੁਝ ਦੇਖ ਕੇ ਬਹੁਤ ਸਕੂਨ ਮਿਲ ਰਿਹਾ ਸੀ। ਤੇ ਹੁਣ ਸੋਨੂ ਨੇ ਉਸ ਕੁੜੀ ਨੂੰ ਬਹੁਤ ਸੋਹਣੇ ਕੱਪੜੇ ਪਵਾਏ, ਆਪਣੇ ਬਾਈਕ ਤੇ ਬਿਠਾਇਆ, ਹੌਲੀ-ਹੌਲੀ ਆਪਣੇ ਸ਼ਹਿਰ ਵੱਲ ਆ ਗਿਆ। ਤੇ ਉਹ ਕੁੜੀ ਜੋ ਕਿ ਉਸ ਦੇ ਪਿੱਛੇ ਬੈਠੀ ਸੀ, ਉਹ ਇਸ ਤਰ੍ਹਾਂ ਲੱਗ ਰਹੀ ਸੀ ਕਿ ਜਿਵੇਂ ਕੋਈ ਰਾਜਕੁਮਾਰੀ ਹੋਵੇ। ਪਰ ਕਹਾਣੀ ਹਲੇ ਇੱਥੇ ਖਤਮ ਨਹੀਂ ਹੁੰਦੀ। ਸ਼ਹਿਰ ਪਹੁੰਚਣ ਤੋਂ ਬਾਅਦ ਸੋਨੂ ਨੇ ਆਪਣੇ ਪਿਤਾ ਨੂੰ ਕੁਝ ਵੀ ਨਹੀਂ ਦੱਸਿਆ। ਉਹ ਸ਼ਹਿਰ ਦੇ ਵਿੱਚ ਇੱਕ ਕਿਰਾਏ ਦੇ ਕਮਰੇ ਦੇ ਵਿੱਚ ਆਪਣੀ ਘਰਵਾਲੀ ਨਾਲ ਰਹਿਣ ਲੱਗ ਗਿਆ ਤੇ ਕਦੀ-ਕਦੀ ਨੇਹਾ ਨਾਲ ਬਾਜ਼ਾਰ ਦੇ ਵਿੱਚ ਘੁੰਮਦਾ। ਤਾਂ ਇੱਕ ਦਿਨ ਸੋਨੂ ਦੇ ਪਿਤਾ ਦਾ ਦੋਸਤ ਸੋਨੂ ਨੂੰ ਉਸ ਕੁੜੀ ਨਾਲ ਬਾਜ਼ਾਰ ਦੇ ਵਿੱਚ ਦੇਖ ਲੈਂਦਾ ਹੈ, ਤਾਂ ਉਹ ਉਸੇ ਟਾਈਮ ਸੋਨੂ ਦੇ ਪਿਤਾ ਨੂੰ ਫੋਨ ਕਰਦਾ ਹੈ, "ਭਾਈ ਸਾਹਿਬ, ਮੈਂ ਤੁਹਾਡੇ ਪੁੱਤ ਨੂੰ ਇੱਕ ਕੁੜੀ ਨਾਲ ਰੋਜ਼ ਬਾਜ਼ਾਰ ਦੇ ਵਿੱਚ ਘੁੰਮਦਾ ਦੇਖਦਾ ਹਾਂ, ਲੱਗਦਾ ਹੈ ਕੋਈ ਗਲਤ ਸੰਗਤ ਵਿੱਚ ਪੈ ਗਿਆ ਹੈ।" ਤਾਂ ਉਸ ਤੋਂ ਬਾਅਦ ਉਸ ਨੂੰ ਉਸ ਦੇ ਪਿਤਾ ਫੋਨ ਲਾਉਂਦੇ ਨੇ। ਵਧੀਆ ਕੱਪੜੇ, ਉਸਦੇ ਚਾਲ ਦੇ ਵਿੱਚ ਹੁਣ ਆਤਮ ਵਿਸ਼ਵਾਸ ਸੀ। ਕੋਈ ਵੀ ਇਹ ਨਹੀਂ ਸੋਚ ਸਕਦਾ ਸੀ ਕਿ ਉਹ ਕਦੇ ਰੇਲਵੇ ਸਟੇਸ਼ਨ ਤੇ ਭੀਖ ਮੰਗਦੀ ਸੀ। ਪਿਤਾ ਨੇ ਕਿਹਾ, "ਵਧੀਆ ਗੱਲ ਹੈ ਪੁੱਤ, ਜੇ ਤੈਨੂੰ ਪਸੰਦ ਹੈ ਤਾਂ ਤੂੰ ਵਿਆਹ ਕਰਵਾ ਲੈ, ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ।" ਸੋਨੂ ਨੇ ਕਿਹਾ, "ਠੀਕ ਹੈ ਪਿਤਾ ਜੀ, ਮੈਂ ਤੁਹਾਨੂੰ ਜਲਦ ਹੀ ਸਾਰਾ ਕੁਝ ਦੱਸਦਾ ਹਾਂ।" ਸੋਨੂ ਜਾਣਦਾ ਸੀ ਕਿ ਹੁਣ ਸੱਚ ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈ। ਹੁਣ ਉਹ ਟਾਈਮ ਆ ਗਿਆ ਸੀ ਜਦੋਂ ਆਪਣੇ ਪਿਤਾ ਦੇ ਸਾਹਮਣੇ ਸਾਰਾ ਕੁਝ ਸਾਫ਼-ਸਾਫ਼ ਦੱਸ ਦੇਣਾ ਚਾਹੀਦਾ ਸੀ। ਪਰ ਕਹੇ ਤਾਂ ਕੀ ਕਹੇ, ਕਿਵੇਂ ਦੱਸੇ ਕਿ ਉਹ ਕੁੜੀ ਜਿਸ ਨੂੰ ਉਸਨੇ ਕੋਚਿੰਗ ਦੀ ਦੋਸਤ ਸਮਝਿਆ, ਉਹ ਕਦੇ ਰੇਲਵੇ ਸਟੇਸ਼ਨ ਤੇ ਭੀਖ ਮੰਗਦੀ ਸੀ। ਸੋਨੂ ਦੇ ਦਿਲ 'ਚ ਤੂਫਾਨ ਉੱਠ ਗਿਆ। ਪਰ ਪਲਵੀ, ਜਿਹੜੀ ਹੁਣ ਉਸਦੀ ਪਤਨੀ ਸੀ, ਉਹ ਬਹੁਤ ਹੀ ਪਿਆਰ ਦੇ ਨਾਲ ਸੱਸ ਸਹੁਰੇ ਬਾਰੇ ਪੁੱਛਦੀ ਰਹਿੰਦੀ ਸੀ। "ਸੋਨੂ, ਮੈਂ ਕਦੋਂ ਤੁਹਾਡੇ ਮਾਤਾ-ਪਿਤਾ ਨੂੰ ਮਿਲਾਂਗੀ? ਮੈਂ ਉਹਨਾਂ ਦੀ ਸੇਵਾ ਕਰਨੀ ਚਾਹੁੰਦੀ ਹਾਂ।" ਸੋਨੂ ਬਸ ਟਾਲਦਾ ਰਹਿੰਦਾ, "ਹਲੇ ਨਹੀਂ ਪਲਵੀ, ਸਹੀ ਵਕਤ ਆਉਣ ਦਿਓ।" ਪਰ ਪਲਵੀ ਦਾ ਦਿਲ ਬਹੁਤ ਸਾਫ਼ ਸੀ। ਉਹ ਰੋਜ਼ ਸੋਨੂ ਨੂੰ ਕਹਿੰਦੀ ਕਿ ਤੁਹਾਡੇ ਮਾਤਾ-ਪਿਤਾ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੈ, ਕੀ ਮੈਂ ਉਹਨਾਂ ਦੇ ਪਿਆਰ ਦੀ ਹੱਕਦਾਰ ਨਹੀਂ ਹਾਂ? ਸੋਨੂ ਦੇ ਦਿਲ ਦੇ ਵਿੱਚ ਹੁਣ ਹੋਰ ਝੂਠ ਬੋਲਣ ਦੀ ਸ਼ਕਤੀ ਨਹੀਂ ਬਚੀ ਸੀ। ਉਸਨੇ ਪਿਤਾ ਨੂੰ ਫੋਨ ਕੀਤਾ, "ਪਿਤਾ ਜੀ, ਕੀ ਮੈਂ ਕੱਲ੍ਹ ਘਰ ਆ ਸਕਦਾ ਹਾਂ?" ਪਿਤਾ ਨੇ ਮੁਸਕਰਾਉਂਦੇ ਹੋਏ ਕਿਹਾ, "ਬਿਲਕੁਲ ਪੁੱਤਰ, ਤੇਰੀ ਮਾਂ ਤਾਂ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਹੈ।" ਅਗਲੇ ਦਿਨ ਸੋਨੂ ਨੇ ਪਲਵੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਕੀਤਾ। ਉਸ ਦੀ ਮਾਂਗ ਦੇ ਵਿੱਚ ਸੰਧੂਰ ਭਰਿਆ, ਉਸ ਨੂੰ ਇੱਕ ਵਧੀਆ ਤੇ ਸੋਹਣਾ ਪੰਜਾਬੀ ਸੂਟ ਪਵਾਇਆ। ਉਸ ਦੇ ਚਿਹਰੇ ਦੀ ਮਾਸੂਮੀਅਤ ਨੂੰ ਦੇਖ ਕੇ ਉਹ ਖੁਦ ਹੀ ਸੋਚਣ ਲੱਗਿਆ, ਪਿਤਾ ਜੀ ਨੂੰ ਪਲਵੀ ਨੂੰ ਦੇਖ ਕੇ ਸਾਰਾ ਕੁਝ ਸਮਝ ਆ ਜਾਵੇਗਾ। ਜਦੋਂ ਦੋਵੇਂ ਘਰ ਪਹੁੰਚੇ ਤਾਂ ਮਾਤਾ-ਪਿਤਾ ਦੀ ਨਜ਼ਰ ਪਲਵੀ ਤੇ ਟਿਕ ਗਈਆਂ। ਇੰਨੀ ਸੋਹਣੀ ਤੇ ਸੁਨੱਖੀ ਬਹੂ! ਮਾਂ ਨੇ ਤਾਂ ਦੇਖਦੇ ਹੀ ਆਪਣੀ ਨੂੰਹ ਨੂੰ ਪਿਆਰ ਦੇ ਨਾਲ ਗਲ ਨਾਲ ਲਾ ਲਿਆ। "ਧੀਏ, ਤੈਨੂੰ ਤਾਂ ਦੇਖ ਕੇ ਅਜਿਹਾ ਲੱਗਦਾ ਹੈ ਜਿਵੇਂ ਭਗਵਾਨ ਦਾ ਭੇਜਿਆ ਹੋਇਆ ਕੋਈ ਤੋਹਫ਼ਾ ਹੋਵੇ।" ਪਲਵੀ ਨੇ ਮਾਤਾ-ਪਿਤਾ ਦੀ ਸੇਵਾ ਦੇ ਵਿੱਚ ਖੁਦ ਨੂੰ ਲਾ ਲਿਆ। ਸਵੇਰੇ ਉੱਠਦੀ ਸੀ, ਆਪਣੇ ਮਾਤਾ ਦੇ ਪੈਰ ਦੱਬਦੀ, ਪਿਤਾ ਨੂੰ ਚਾਹ ਦਿੰਦੀ, ਘਰ ਦੀ ਸਫਾਈ ਤੋਂ ਲੈ ਕੇ ਖਾਣਾ ਬਣਾਉਣ ਤੱਕ ਸਾਰਾ ਕੁਝ ਆਪਣੇ ਆਪ ਕਰਦੀ। ਮਾਂ ਕਈ ਵਾਰ ਕਹਿੰਦੀ ਕਿ ਤੈਨੂੰ ਤਾਂ ਰਾਣੀ ਦੀ ਤਰ੍ਹਾਂ ਰਹਿਣਾ ਚਾਹੀਦਾ ਹੈ, ਪਰ ਤੂੰ ਤਾਂ ਸਾਰੇ ਦਿਨ ਹੀ ਸਾਡੀ ਸੇਵਾ ਦੇ ਵਿੱਚ ਲੱਗੀ ਰਹਿੰਦੀ ਹੈ। ਸੋਨੂ ਦੇ ਪਿਤਾ ਵੀ ਮੁਸਕਰਾਉਂਦੇ, "ਪੁੱਤ, ਤੂੰ ਬਹੁਤ ਹੀ ਸਮਝਦਾਰੀ ਦੇ ਨਾਲ ਬਹੂ ਨੂੰ ਪਸੰਦ ਕੀਤਾ। ਇਹ ਸੱਚ ਵਿੱਚ ਹੀ ਸਾਡੇ ਘਰ ਦੀ ਲਕਸ਼ਮੀ ਹੈ।"
ਸੋਨੂ ਜਾਣਦਾ ਸੀ ਕਿ ਹੁਣ ਸਹੀ ਟਾਈਮ ਹੈ। ਲੋਹੇ ਨੂੰ ਗਰਮ ਦੇਖਿਆ ਤਾਂ ਉਸ ਤੇ ਸੱਟ ਤਾਂ ਮਾਰਨੀ ਹੀ ਸੀ। ਰਾਤ ਨੂੰ ਸਾਰਿਆਂ ਨੇ ਜਦੋਂ ਰੋਟੀ ਖਾ ਲਈ ਸੀ, ਸੋਨੂ ਆਪਣੇ ਪਿਤਾ ਦੇ ਕੋਲ ਬੈਠਿਆ ਤੇ ਬਹੁਤ ਹੀ ਭਾਵੁਕ ਹੋ ਕੇ ਬੋਲਿਆ ਕਿ ਪਿਤਾ ਜੀ, ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਪਿਤਾ ਜੀ ਨੇ ਕਿਹਾ, ਹਾਂ ਪੁੱਤ, ਬੋਲ। ਸੋਨੂ ਨੇ ਕੰਬਦੀ ਹੋਈ ਆਵਾਜ਼ ਦੇ ਵਿੱਚ ਕਿਹਾ, ਪਿਤਾ ਜੀ, ਪਲਵੀ ਕੋਈ ਅਮੀਰ ਘਰ ਦੀ ਨਹੀਂ ਹੈ। ਉਹ ਰੇਲਵੇ ਸਟੇਸ਼ਨ ਤੇ ਭੀਖ ਮੰਗਦੀ ਸੀ। ਪਹਿਲੀ ਵਾਰ ਮੈਂ ਉਸ ਨੂੰ ਉੱਥੇ ਹੀ ਦੇਖਿਆ ਸੀ। ਉਸ ਦੇ ਪਿਤਾ ਬਹੁਤ ਹੀ ਬਿਮਾਰ ਸੀ। ਮਾਂ ਦੂਜਿਆਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ। ਮੈਂ ਉਸ ਨੂੰ 10,000 ਰੁਪਏ ਦਿੱਤੇ ਸੀ। ਫਿਰ ਪਤਾ ਨਹੀਂ ਮੈਨੂੰ ਕੀ ਹੋਇਆ, ਮੇਰੇ ਦਿਲ ਵਿੱਚ ਬਸ ਉਹੀ ਵਸ ਗਈ। ਮੈਂ ਉਸ ਨੂੰ ਲੱਭਦਾ ਰਿਹਾ, ਉਸ ਦੇ ਪਿੰਡ ਗਿਆ ਤੇ ਫਿਰ ਉਸ ਦੇ ਨਾਲ ਵਿਆਹ ਕਰਵਾ ਲਿਆ। ਪਿਤਾ ਜੀ, ਮੈਂ ਇਹ ਸਾਰਾ ਕੁਝ ਤੁਹਾਡੀ ਮਰਜ਼ੀ ਤੋਂ ਬਿਨਾਂ ਕੀਤਾ, ਪਰ ਪਲਵੀ ਦਾ ਦਿਲ ਬਹੁਤ ਸਾਫ਼ ਹੈ। ਉਹ ਇਸ ਘਰ ਦੀ ਬਹੂ ਬਣਨ ਦੇ ਲਾਇਕ ਹੈ। ਪਿਤਾ ਥੋੜ੍ਹੀ ਦੇਰ ਚੁੱਪ ਰਿਹਾ। ਮਾਂ ਵੀ ਭਾਵੁਕ ਹੋ ਕੇ ਪਲਵੀ ਨੂੰ ਦੇਖ ਰਹੀ ਸੀ। ਫਿਰ ਪਿਤਾ ਨੇ ਹੌਲੀ ਜਿਹੀ ਕਿਹਾ, ਪੁੱਤ, ਤੂੰ ਵਧੀਆ ਤੇ ਸਹੀ ਇਨਸਾਨ ਨੂੰ ਚੁਣਿਆ ਹੈ, ਪਰ ਜੇਕਰ ਮੈਂ ਤੈਨੂੰ ਕਿਸੇ ਅਮੀਰ ਬਾਪ ਦੀ ਧੀ ਦੇ ਨਾਲ ਵਿਆਹ ਦਿੰਦਾ, ਕੀ ਉਹ ਇਸ ਘਰ ਦੇ ਵਿੱਚ ਏਦਾਂ ਸੇਵਾ ਕਰਦੀ? ਪੈਸੇ ਤਾਂ ਹੱਥਾਂ ਦੀ ਮੈਲ ਹੈ, ਜਦੋਂ ਮਰਜ਼ੀ ਕਮਾ ਲਵੋ, ਪਰ ਜਿਹੜਾ ਪਿਆਰ ਆਪਣੇ, ਜਿਹੜੀ ਇੱਜ਼ਤ ਹੈ ਇਸ ਬਹੂ ਨੇ ਇਸ ਘਰ ਨੂੰ ਦਿੱਤੀ ਹੈ, ਪੈਸਾ ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਮਾਂ ਵੀ ਪਲਵੀ ਨੂੰ ਗਲ ਨਾਲ ਲਾ ਕੇ ਰੋਣ ਲੱਗ ਪਈ। ਧੀਏ, ਜੇਕਰ ਤੂੰ ਸਾਡੇ ਘਰ ਦੀ ਬਹੂ ਨਾ ਹੁੰਦੀ ਤਾਂ ਸ਼ਾਇਦ ਇਹ ਘਰ ਅਧੂਰਾ ਰਹਿ ਜਾਂਦਾ। ਸੋਨੂ ਦੇ ਪਿਤਾ ਨੇ ਕਿਹਾ, ਹੁਣ ਸਾਨੂੰ ਪਲਵੀ ਦੇ ਮਾਤਾ-ਪਿਤਾ ਨੂੰ ਵੀ ਅਪਣਾਉਣਾ ਚਾਹੀਦਾ ਹੈ। ਚਲੋ ਪੁੱਤ, ਅਸੀਂ ਉਹਨਾਂ ਦੇ ਘਰ ਜਾਂਦੇ ਹਾਂ। ਅਗਲੇ ਹੀ ਦਿਨ ਸੋਨੂ ਆਪਣੇ ਮਾਤਾ-ਪਿਤਾ ਨੂੰ ਲੈ ਕੇ ਪਲਵੀ ਦੇ ਪਿੰਡ ਪਹੁੰਚਿਆ। ਉਸ ਪਿੰਡ ਵਿੱਚ ਜਿੱਥੇ ਝੌਂਪੜੀ ਸੀ, ਟੁੱਟੀ ਹੋਈ ਕੰਧਾਂ ਸੀ ਤੇ ਗਰੀਬੀ ਦਾ ਦਰਦ ਹਰ ਇੱਕ ਚਿਹਰੇ ਤੇ ਸਾਫ਼ ਝਲਕਦਾ ਸੀ। ਪਰ ਪਿੰਡ ਦੇ ਵਿੱਚ ਜਿਵੇਂ ਅੱਜ ਇੱਕ ਅਲੱਗ ਹੀ ਰੌਣਕ ਸੀ। ਪਲਵੀ ਦੇ ਪਿਤਾ ਜਿਹੜੇ ਝੌਂਪੜੀ ਤੋਂ ਬਾਹਰ ਇੱਕ ਪੁਰਾਣੇ ਮੰਜੇ ਤੇ ਪਏ ਰਹਿੰਦੇ ਸੀ, ਅੱਜ ਜਿਵੇਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਇੱਕ ਉਮੀਦ ਦੀ ਕਿਰਨ ਸੀ। ਜਦੋਂ ਸੋਨੂ ਦੇ ਮਾਤਾ-ਪਿਤਾ ਝੌਂਪੜੀ ਦੇ ਅੰਦਰ ਗਏ ਤੇ ਪਲਵੀ ਦੇ ਮਾਤਾ-ਪਿਤਾ ਘਬਰਾ ਗਏ ਤੇ ਬੋਲੇ, ਸਾਹਿਬ ਜੀ, ਸਾਹਿਬ ਜੀ, ਅਸੀਂ ਤੁਹਾਡੀ ਜਾਤ ਨਹੀਂ ਦੇਖੀ, ਤੁਸੀਂ ਅਮੀਰ ਹੋ ਇਹ ਨਹੀਂ ਦੇਖਿਆ, ਬਸ ਮਜਬੂਰੀ ਦੇ ਵਿੱਚ ਆਪਣੀ ਧੀ ਨੂੰ ਵਿਆਹ ਦਿੱਤਾ। ਮਾਫ਼ ਕਰ ਦਿਓ ਸਾਹਿਬ, ਅਸੀਂ ਗਰੀਬ ਲੋਕ ਹਾਂ। ਸੋਨੂ ਦੇ ਪਿਤਾ ਨੇ ਉਹਨਾਂ ਕੋਲ ਜਾ ਕੇ ਹੱਥ ਜੋੜ ਲਏ, ਨਹੀਂ ਵੀਰ ਜੀ, ਅੱਜ ਤੋਂ ਤੁਸੀਂ ਸਾਡੇ ਹੋ। ਤੁਹਾਡੀ ਧੀ ਨੇ ਜੋ ਸਾਡੀ ਸੇਵਾ ਕੀਤੀ ਹੈ, ਸਾਨੂੰ ਪਿਆਰ ਦਿੱਤਾ ਹੈ, ਜੋ ਇੱਜ਼ਤ ਦਿੱਤੀ ਹੈ, ਉਹ ਦੁਨੀਆ ਵਿੱਚ ਅਮੀਰੀ ਤੋਂ ਬਹੁਤ ਵੱਡੀ ਹੈ। ਪਲਵੀ ਦੀ ਮਾਤਾ ਰੋਣ ਲੱਗ ਪਈ। ਅਸੀਂ ਤਾਂ ਸੋਚ ਵੀ ਨਹੀਂ ਸਕਦੇ ਕਿ ਸਾਡੀ ਧੀ ਕਦੇ ਇੰਨੀ ਇੱਜ਼ਤ ਬਣਾਵੇਗੀ। ਅਸੀਂ ਤਾਂ ਸੋਚਦੇ ਸੀ ਕਿ ਭੀਖ ਮੰਗ ਕੇ ਕਿਵੇਂ ਨਾ ਕਿਵੇਂ ਕਰਕੇ ਜ਼ਿੰਦਗੀ ਲੰਘ ਜਾਵੇਗੀ। ਸੋਨੂ ਦੀ ਮਾਂ ਨੇ ਵੀ ਪਲਵੀ ਦੀ ਮਾਤਾ-ਪਿਤਾ ਦੇ ਸਾਹਮਣੇ ਹੱਥ ਜੋੜ ਕੇ ਕਿਹਾ, ਅੱਜ ਤੋਂ ਅਸੀਂ ਇੱਕ ਹੀ ਪਰਿਵਾਰ ਹਾਂ।
ਹੁਣ ਇਹ ਝੌਂਪੜੀ ਨਹੀਂ ਰਹੇਗੀ। ਅਸੀਂ ਤੁਹਾਡੇ ਲਈ ਪੱਕਾ ਘਰ ਬਣਵਾਵਾਂਗੇ ਤੇ ਤੁਹਾਨੂੰ ਇੱਕ ਦੁਕਾਨ ਵੀ ਖੋਲ੍ਹ ਕੇ ਦਿਆਂਗੇ। ਪਿੰਡ ਵਾਲਿਆਂ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਉਹ ਕਹਿਣ ਲੱਗੇ, ਸੱਚ ਹੀ ਕਦੇ-ਕਦੇ ਕਿਸਮਤ ਐਸੇ ਮੋੜ ਤੇ ਲੈ ਆਉਂਦੀ ਹੈ ਜਿਹੜੀ ਸਾਰਾ ਕੁਝ ਬਦਲ ਦਿੰਦੀ ਹੈ। ਥੋੜ੍ਹੇ ਹੀ ਦਿਨਾਂ 'ਚ ਸੋਨੂ ਦੇ ਪਿਤਾ ਨੇ ਆਪਣੇ ਬੰਦਿਆਂ ਨੂੰ ਭੇਜ ਕੇ ਪੱਲਵੀ ਦੇ ਮਾਤਾ-ਪਿਤਾ ਦਾ ਪੱਕਾ ਘਰ ਬਣਵਾਇਆ, ਇੱਕ ਛੋਟੀ ਜਿਹੀ ਦੁਕਾਨ ਖੁਲਵਾ ਦਿੱਤੀ ਤੇ ਪੱਲਵੀ ਦੇ ਪਿਤਾ ਨੂੰ ਬੈਠੇ-ਬੈਠੇ ਹੀ ਕੰਮ ਕਰਨ ਦਾ ਮੌਕਾ ਮਿਲ ਗਿਆ। ਪੱਲਵੀ ਦੇ ਪਿਤਾ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਸੀ। ਪੁੱਤ, ਜਿਹੜਾ ਕਦੇ ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ, ਉਹ ਤੂੰ ਸੱਚ ਕਰਕੇ ਦਿਖਾ ਦਿੱਤਾ। ਸੋਨੂ ਨੇ ਹੱਸਦੇ ਹੋਏ ਕਿਹਾ, ਪਿਤਾ ਜੀ, ਤੁਸੀਂ ਪੱਲਵੀ ਨੂੰ ਜਨਮ ਦਿੱਤਾ, ਮੈਂ ਤਾਂ ਬਸ ਉਸ ਨੂੰ ਜ਼ਿੰਦਗੀ ਦਿੱਤੀ। ਪੱਲਵੀ ਦੇ ਪਰਿਵਾਰ ਦੇ ਵਿੱਚ ਹੁਣ ਗਰੀਬੀ ਦੀ ਜਗ੍ਹਾ ਖੁਸ਼ੀ ਆ ਗਈ ਸੀ। ਪੱਲਵੀ ਹੁਣ ਆਪਣੇ ਸੱਸ ਸਹੁਰੇ ਦੇ ਦਿਨ ਰਾਤ ਸੇਵਾ ਕਰਦੀ। ਉਸ ਦੇ ਮਾਤਾ-ਪਿਤਾ ਨਵੇਂ ਘਰ ਦੇ ਵਿੱਚ ਸੁੱਖ ਦਾ ਸਾਹ ਲੈਣ ਲੱਗੇ। ਸੋਨੂ ਦੇ ਪਿਤਾ ਅਕਸਰ ਕਹਿੰਦੇ, ਜੇਕਰ ਮੈਂ ਆਪਣੇ ਪੁੱਤ ਦਾ ਵਿਆਹ ਕਿਸੇ ਅਮੀਰ ਘਰ ਦੀ ਕੁੜੀ ਦੇ ਨਾਲ ਕਰਦਾ ਤਾਂ ਸ਼ਾਇਦ ਮੈਨੂੰ ਪੈਸੇ ਤਾਂ ਮਿਲ ਜਾਂਦੇ, ਪਰ ਇੰਨੀ ਸੇਵਾ ਕਰਨ ਵਾਲੀ ਨੂੰਹ ਨਾ ਮਿਲਦੀ। ਸੋਨੂ ਵੀ ਪੱਲਵੀ ਦਾ ਹੱਥ ਫੜ ਕੇ ਕਹਿੰਦਾ, ਪੱਲਵੀ, ਤੂੰ ਤਾਂ ਮੇਰੀ ਦੁਨੀਆ ਹੀ ਬਦਲ ਦਿੱਤੀ। ਪੱਲਵੀ ਹੱਸਦੇ ਹੋਏ ਕਹਿੰਦੀ, ਜੇਕਰ ਤੁਸੀਂ ਉਸ ਦਿਨ ਮੈਨੂੰ 20 ਰੁਪਏ ਹੀ ਦੇ ਕੇ ਚਲੇ ਜਾਂਦੇ ਤਾਂ ਸ਼ਾਇਦ ਆਪਾਂ ਕਦੇ ਨਾ ਮਿਲਦੇ। ਸੋਨੂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਨਹੀਂ ਪੱਲਵੀ, ਤੈਨੂੰ ਦੇਖ ਕੇ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਤੁਸੀਂ ਭੀਖ ਮੰਗਣ ਵਾਲੀ ਕੁੜੀ ਨਹੀਂ ਹੋ, ਤੁਸੀਂ ਮੇਰੀ ਕਿਸਮਤ ਹੋ। ਕਦੇ-ਕਦੇ ਗਲਤ ਰਾਸਤੇ ਵੀ ਸਿੱਧੇ ਮੰਜ਼ਿਲ ਤੇ ਲੈ ਜਾਂਦੇ ਨੇ। ਕਈ ਵਾਰ ਜ਼ਿੰਦਗੀ ਉੱਥੋਂ ਹੀ ਸ਼ੁਰੂ ਹੁੰਦੀ ਹੈ ਜਿੱਥੇ ਅਸੀਂ ਉਮੀਦ ਛੱਡ ਦਿੰਦੇ ਹਾਂ। ਦੋਸਤੋ, ਕੀ ਤੁਸੀਂ ਮੰਨਦੇ ਹੋ ਕਿ ਅਮੀਰੀ ਗਰੀਬੀ ਤੋਂ ਵੱਡੀ ਹੁੰਦੀ ਹੈ ਜਾਂ ਫਿਰ ਦਿਲ ਦਾ ਰਿਸ਼ਤਾ? ਕੀ ਤੁਸੀਂ ਮੰਨਦੇ ਹੋ ਕਿ ਪਿਆਰ ਕਿਸੇ ਜਾਤ, ਪੈਸੇ, ਰੁਤਬੇ ਦਾ ਗੁਲਾਮ ਨਹੀਂ ਹੁੰਦਾ? ਜ਼ਰੂਰ ਦੱਸਿਓ। ਜੇਕਰ ਤੁਹਾਡੇ ਸਾਹਮਣੇ ਕੋਈ ਅਜਿਹਾ ਮੌਕਾ ਆਵੇ, ਕੀ ਤੁਸੀਂ ਵੀ ਦਿਲ ਤੋਂ ਇਹੀ ਫੈਸਲਾ ਲਵੋਗੇ ਜਿਹੜਾ ਸੋਨੂ ਨੇ ਲਿਆ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵਧੀਆ ਜਿਹੀ ਸਟੋਰੀ ਦੇ ਨਾਲ, ਇੱਕ ਹੋਰ ਅਜਿਹੀ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।